ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਪੰਜਾਬ ਭਾਜਪਾ ਦੀ ਅੱਜ ਕੋਰ ਕਮੇਟੀ ਦੀ ਬੈਠਕ ਦੀ ਭਾਜਪਾ ਪ੍ਰਧਾਨ Sunil Jakhar ਜੀ ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਅੱਜ ਕੋਰ ਕਮੇਟੀ ਦੀ ਬੈਠਕ ਦੇ ਵਿਚਕਾਰ ਕੀ ਕੁਝ ਹੋਇਆ?
ਪੰਜਾਬ ਦੇ ਹਾਲਾਤ ਨੂੰ ਲੈ ਕੇ ਡਿਸਕਸ਼ਨ ਹੋਈ ਹੈ, ਪੰਜਾਬ ਦੇ ਮੌਜੂਦਾ ਹਾਲਾਤ ਨੂੰ ਲੈ ਕੇ, ਚਾਹੇ ਉਹਦੇ ਵਿੱਚ ਕਿਸਾਨ ਜਿਹੜੇ ਅੱਜ ਬਾਰਡਰਾਂ 'ਤੇ ਬਿਠਾ ਰੱਖੇ ਹੈ, ਫੇਰ ਉਹੀ ਹਾਲਾਤ ਮੰਜ਼ਰ ਫੇਰ ਬਣਦਾ ਜਾ ਰਿਹਾ ਪੰਜਾਬ ਦੇ ਅੰਦਰ। ਕਿਸਾਨਾਂ ਦੇ ਬੱਚਿਆਂ ਨੂੰ ਉੱਥੇ ਕੁਛ ਮੌਤਾਂ ਹੋ ਗਈਆਂ, ਕੁਛ ਮਾਰੇ ਗਏ, ਉਹਨਾਂ ਦੇ ਲੈ ਕੇ ਅੱਜ ਜਿਸ ਤਰ੍ਹਾਂ ਦੇ ਕਿਸਾਨ ਨੂੰ ਇੱਕ ਖੁੱਦੋ ਬਣਾ ਰੱਖਿਆ, ਲੀਡਰ ਖੇਡ ਖੇਡ ਰਹੇ ਹੈ, ਮਰ ਕਿਸਾਨ ਰਿਹਾ, ਭੁਗਤ ਕਿਸਾਨ ਰਿਹਾ, ਉੱਥੇ ਠੰਡ 'ਚ ਬਾਹਰ ਬੈਠਾ ਹੈ ਅਤੇ ਇੱਥੇ ਆਪਣੀ ਰਾਜਨੀਤਿਕ ਰੋਟੀਆਂ ਸੇਕ ਰਹੇ ਹੈ, ਕਈ ਆਪਣੀ ਦੁਕਾਨਾਂ ਖੋਲ੍ਹੀ ਬੈਠੇ ਹੈ। ਅਤੇ ਕਿਸਾਨ ਦਾ ਇਹਦੇ 'ਚ ਭਲਾਈ ਕਿੱਥੇ ਹੈ, ਕੀ ਹੋਣਾ ਚਾਹੀਦਾ, ਉਹਨੂੰ ਲੈ ਕੇ ਵੀ ਸਾਡਾ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਦੀ ਬਾਂਹ ਫੜੀ ਜਾਵੇ, ਉਹਨੂੰ ਲੈ ਕੇ ਇੱਥੇ ਗੱਲ ਹੋਈ ਹੈ। ਪੰਜਾਬ ਕਿਹੜੇ ਪਾਸੇ ਲੈ ਕੇ ਜਾ ਰਹੇ ਭਗਵੰਤ ਮਾਨ ਜੀ, ਜਿੱਥੇ ਇੱਕ ਮੁੱਖ ਮੰਤਰੀ, ਫਾਰਮਰ ਚੀਫ ਮਿਨਿਸਟਰ ਵੀ ਸੁਰੱਖਿਅਤ ਹੈ ਨਹੀਂ। ਅੱਜ ਚੰਨੀ ਸਾਹਿਬ ਦੇ ਬਿਆਨ ਲੱਗੇ ਸੀ, ਕਹਿੰਦੇ ਜੀ ਮੈਨੂੰ ਦੋ ਕਰੋੜ ਰੁਪਏ ਫਿਰੌਤੀ ਦੇ ਟੈਲੀਫੋਨ ਆ ਗਏ। ਲੋ ਕਿ ਹੋ ਸਕਦਾ ਚੰਨੀ ਸਾਹਿਬ ਦੇ ਤਾਂ ਘਰੇ ਕਿਸੇ ਨੇ ਦੇਖ ਲਿਆ ਹੋਣੇ ਦਸ ਕਰੋੜ ਰੁਪਏ ਬਿਸਤਰ ਦੇ ਹੇਠਾਂ ਪਏ ਸੀਗੇ ਅਤੇ ਇਹਨਾਂ ਨੇ ਕਿਹਾ ਮੰਗ ਲਓ ਦੋ ਦੋ ਕਰੋੜ ਰੁਪਏ। ਅਤੇ ਜਿਹੜਾ ਕੋਈ ਮਨਿਆਰੀ ਦੀ ਦੁਕਾਨ ਵਾਲਾ ਛੋਟਾ ਦੁਕਾਨਦਾਰ ਹੈ, ਛੋਟਾ ਵਪਾਰੀ ਹੈ, ਉਹ ਹੁਣ ਤਾਂ ਪਿੰਡਾਂ ਦੇ ਸਰਪੰਚਾਂ ਕੋਲ ਆਉਣ ਲੱਗੇ ਟੈਲੀਫੋਨ ਵੀ ਪੰਜ ਲੱਖ ਰੁਪਏ ਮੰਗਦੇ ਐ ਸਾਹਿਬ ਜੀ।
ਲੇਕਿਨ ਜਾਖੜ ਜੀ, ਇੱਕ ਸਵਾਲ ਸਵਾਲ ਇਹ ਵੀ ਹੈਗਾ, ਉਹ ਕਹਿੰਦੇ ਕਿ ਮੈਂ ਆਲਾ ਅਧਿਕਾਰੀਆਂ ਨੂੰ ਸਕਰੀਨਸ਼ਾਟ, ਰਿਕਾਰਡਿੰਗ ਸਭ ਕੁਝ ਭੇਜੀ ਹੈ, ਹਜੇ ਤੱਕ ਕਾਰਵਾਈ ਨਹੀਂ ਹੋਈ।
ਐਗਜ਼ੈਕਟਲੀ ਐਗਜ਼ੈਕਟਲੀ ਕੌਣ ਕਰੂਗਾ ਕਾਰਵਾਈ? ਸੁਨੀਲ ਜਾਖੜ ਨੇ ਤਾਂ ਕਰਨੀ ਨਹੀਂ, ਭਗਵੰਤ ਮਾਨ ਜੀ ਨੇ ਕਰਨੀ ਹੈ। ਭਗਵੰਤ ਮਾਨ ਜੀ ਨੂੰ ਝੇਡਾਂ ਕਰਨ ਤੋਂ ਜੇ ਟਾਈਮ ਹੈ ਨਹੀਂ, ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਸਤੇ। ਦੇਖੋ ਭਗਵੰਤ ਮਾਨ ਜੀ ਦਾ ਅੱਜ ਉੱਥੇ ਜਵਾਬਦੇਹੀ ਬਣਨੀ ਸੀ, ਵਿਧਾਨ ਸਭਾ ਚੱਲੀ ਹੈ, ਹੁਣ ਉਹਨਾਂ ਨੇ ਕੀ ਖੇਡ ਖੇਡਿਆ? ਭਗਵੰਤ ਮਾਨ ਜੀ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ, ਬੜਾ ਐਡਵਰਟਾਈਜ਼, ਬੜੀ ਗੰਭੀਰ, ਬੜੀ ਸੀਰੀਅਸ, ਇੱਕ ਬੜੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੋਊਗੀ ਭਗਵੰਤ ਮਾਨ ਜੀ ਦੀ। ਅਤੇ ਨਿਕਲਿਆ ਕੀ? ਖੋਦਾ ਪਹਾੜ ਨਿਕਲੀ ਚੂਹੀਆ। ਛੇ ਵਾਰੀ ਪਹਿਲਾਂ ਜਿਹੜੀ ਕਰ ਚੁੱਕੇ ਹੈ ਵੀ ਮੈਂ ਸੁਖਬੀਰ ਬਾਦਲ ਹੋਰਿਆਂ ਦਾ ਜਿਹੜਾ ਉਹ ਸੁੱਖ ਵਿਲਾਸ ਹੈ ਹੋਟਲ, ਉਹ ਤੋੜ ਦੇਣਾ, ਨੋਟਿਸ ਕੱਢ ਦੇਣਾ, ਇੱਕ ਸੌ ਅੱਠ ਕਰੋੜ ਰੁਪਈਏ ਲੈਣੇ ਹੈ ਅਤੇ ਲਏ ਨਹੀਂ। ਕੌਣ ਆ ਕੇ ਲਊਗਾ? ਕੇਜਰੀਵਾਲ ਸਾਹਿਬ ਲੈਣਗੇ, ਸੁਨੀਲ ਜਾਖੜ ਨੇ ਲੈਣੇ ਹੈ। ਕਰੋ, ਚਲਾਓ, ਕਾਰਵਾਈ ਕਰੋ, ਬੁਲਡੋਜ਼ਰ ਚਲਾਉਣਾ ਬੁਲਡੋਜ਼ਰ ਚਲਾਓ, ਨੋਟਿਸ ਦੇਣਾ ਨੋਟਿਸ ਦਿਓ, ਵਾਰੰਟ ਕੱਢਣੇ ਆ ਵਾਰੰਟ ਕੱਢੋ, ਹੁੰਦਾ ਕੁਛ ਵੀ ਨਹੀਂ। ਪਰ ਗੱਲ ਉੱਧਰਲੇ ਪਾਸੇ ਤੋਰਤੀ, ਸੁਖਬੀਰ ਬਾਦਲ ਨਾਲ ਮੈਂ ਸੁੱਖ ਵਿਲਾਸ ਹੈ ਕਰ ਦੇਣਾ, ਉਹ ਕਰ ਦੇਣਾ, ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ। ਜਿਹੜੀ ਪੰਜਾਬ ਦੇ ਲੋਕਾਂ ਨੇ ਆਪੋਜੀਸ਼ਨ ਪਾਰਟੀ ਦਾ ਰੋਲ ਜਿਹਨੂੰ ਦਿੱਤਾ ਕਾਂਗਰਸ ਪਾਰਟੀ, ਉਹ ਆਪਣੀ ਕਮਜ਼ੋਰੀਆਂ 'ਤੇ ਪੱਲਾ ਪਾ ਕੇ ਅੱਜ ਸੈਸ਼ਨ 'ਚੋਂ ਭੱਜਿਆ।
ਤੁਹਾਨੂੰ ਲੱਗਦਾ ਵਧੀਆ ਵਧੀਆ ਸੀ ਜੋ ਹੋਇਆ ਅੱਜ?
ਨਹੀਂ, ਦੇਖੋ ਵਧੀਆ ਨਹੀਂ, ਮੈਂ ਉਹੀ ਤਾਂ ਤੁਹਾਨੂੰ ਦੇ ਦੱਸ ਰਿਹਾ ਸਾਂ, ਵਧੀਆ ਤਾਂ ਮਾੜਾ ਕੌਣ, ਉਹ ਤਾਂ ਲੋਕ ਫੈਸਲਾ ਕਰਨਗੇ। ਹੋ ਸਕਦਾ ਸੁਨੀਲ ਤਾਂ ਬਲਦੀ ਨੂੰ ਕਰਦਾ ਹੋਵੇ ਵੀ ਸੁਨੀਲ ਇੱਧਰ ਬੈਠਾ ਹੈ, ਪਰ ਜ਼ਿੰਮੇਵਾਰੀ ਆਪਣੀ ਤੋਂ ਭੱਜਣ ਵਾਸਤੇ, ਕਿਉਂਕਿ ਪੰਜਾਬ ਚੰਡੀਗੜ੍ਹ ਦੇ ਅੰਦਰ ਵਿਧਾਨ ਸਭਾ ਹੈ, ਤੇ ਚੰਡੀਗੜ੍ਹ ਦੇ ਅੰਦਰ ਮੇਅਰ ਦਾ ਇਲੈਕਸ਼ਨ ਹੁੰਦਾ, ਉੱਥੇ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਘਿਓ ਸ਼ੱਕਰ ਹੈ। ਇੱਥੇ ਆ ਕੇ ਕਿਉਂਕਿ ਉਹਦੇ ਘੇਰਨਾ ਪੈਣਾ ਸੀਗਾ ਕਿਸਾਨ, ਜਿਹੜੇ ਕਿਸਾਨਾਂ ਦੇ ਨਾਲ ਖੇਡ ਖੇਡ ਰਹੇ ਹੈ ਭਗਵੰਤ ਮਾਨ ਜੀ, ਉਹਨੂੰ ਲੈ ਕੇ ਕਾਂਗਰਸ ਦੀ ਬਣਦੀ ਸੀ ਜ਼ਿੰਮੇਵਾਰੀ ਵੀ ਉਹਨਾਂ ਨੂੰ ਘੇਰਦੇ। ਉਹ ਗਵਰਨਰ ਨੂੰ ਬੋਲ ਕੇ ਆਪਣਾ ਵਾਕਆਊਟ ਕਰਕੇ ਨਿਕਲ ਗਏ, ਕਿਉਂਕਿ ਗਵਰਨਰ ਦੇ ਉੱਤੇ ਅਗਰ ਸੁਣਦੇ ਤਾਂ ਹੁਣ ਚਾਰ ਤਰੀਕ ਨੂੰ ਡਿਬੇਟ ਵੀ ਕਰਨੀ ਪਊਗੀ। ਉਹ ਮਾੜਾ ਨਹੀਂ ਕਹਿੰਦੇ, ਕਈ ਲੋਕ ਉੱਤੋਂ ਇਸ਼ਾਰਾ ਹੋ ਗਿਆ ਲੀਡਰਾਂ ਨੂੰ, ਕਈਆਂ ਦੇ ਆਪ ਦਾ ਪਾਲਾ ਹੈ, ਕਿਉਂਕਿ ਸੁਖਬੀਰ ਬਾਦਲ ਜੀ ਤੋਂ ਪਹਿਲਾਂ ਭਗਵੰਤ ਮਾਨ ਜੀ ਦੀ ਉਸ ਵੀਡੀਓ ਨੂੰ ਦੇਖੋ ਜਿਹੜੇ ਪੰਜ ਵਾਰੀ ਇਹਨਾਂ ਨੇ ਕਿਹਾ ਸੀਗਾ ਵੀ ਮੈਂ ਜਿਹੜੀ ਬੱਸਾਂ ਬਣਾਈਆਂ ਇਹ ਕਾਂਗਰਸੀ ਲੀਡਰ ਫੜ ਕੇ ਅੰਦਰ ਕਰੂੰਗਾ, ਕੀਤੇ ਤਾਂ ਨਹੀਂ। ਹੁਣ ਉਹਨਾਂ ਦੇ ਨਾਲ ਰਲ ਕੇ ਇਲੈਕਸ਼ਨ ਲੜ ਰਹੇ ਆ, ਇੱਥੇ ਸੀਟ ਵੀ ਛੱਡਤੀ ਚੰਡੀਗੜ੍ਹ 'ਚ, ਇੱਥੇ ਮੇਅਰ ਵੀ ਰਲ ਕੇ ਕਰੀ ਜਾਂਦੇ ਆ। ਫਿਰ ਇਹ ਘਿਓ ਸ਼ੱਕਰ ਹੈ? ਫਿਰ ਲੋਕ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ। ਦੋਨੋਂ ਰਲੇ ਹੋਏ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੋਨੋਂ ਰਲੇ ਹੋਏ ਆ, ਪੰਜਾਬ ਦੇ ਲੋਕਾਂ ਨੂੰ ਖੇਡ ਬਣਾ ਰੱਖਿਆ। ਇਸ ਕਰਕੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਕਰ ਰਹੇ ਹਾਂ।
ਪਰ ਕਿਸਾਨੀ ਨੂੰ ਲੈ ਕੇ ਜਾਖੜ ਸਾਹਿਬ ਦੇਖਿਆ ਜਾਵੇ, ਜਿੱਡੇ ਵੱਡੇ ਤੌਰ ਤੇ ਅੰਦੋਲਨ ਚੱਲ ਰਿਹਾ, ਸਮਝਦੇ ਹੋ ਕਿ ਇਹਦੇ ਕਿਤੇ ਨਾ ਕਿਤੇ BJP ਜਿਹੜੀ ਕਿ ਦੁਬਾਰੇ ਪਿੰਡਾਂ ਦੇ ਵਿੱਚ ਵੜਨ ਲੱਗੀ ਸੀ, ਉਹ ਫਿਰ ਕਿਤੇ ਨਾ ਕਿਤੇ ਵਿਰੋਧ ਦਾ ਸੁਰ ਸਾਹਮਣੇ ਆਉਣ ਲੱਗੇ ਨੇ?
ਮਸਲਾ BJP ਦਾ ਨਹੀਂ ਸਾਹਿਬ, BJP ਪਿੰਡਾਂ 'ਚ ਵੜਦੀ ਹੈ ਨਹੀਂ ਵੜਦੀ, BJP ਪਹਿਲਾਂ ਇੰਨੇ ਸਾਲ ਕਿੱਥੇ ਪਿੰਡਾਂ 'ਚ ਵੜੀ ਸੀ? ਪਰ ਪੰਜਾਬ ਤਾਂ ਵਸਦਾ ਰਵੇ ਸਾਹਿਬ, ਰੌਲਾ ਤਾਂ ਪੰਜਾਬ ਦਾ ਹੈ। ਤੁਸੀਂ ਆਹੀ ਕਹਿਣਾ, ਤੁਸੀਂ ਤੁਸੀਂ ਫਿਰ ਆਹੀ ਕਹਿਣਾ ਚਾਹ ਰਹੇ ਹੋ ਨਾ ਵੀ ਪੰਜਾਬ 'ਚ BJP ਪਿੰਡਾਂ 'ਚ ਨਾ ਜਾ ਵੜੇ।
ਕਿਉਂ ਲੱਗਦਾ ਕਿ ਹੱਲ ਨਹੀਂ ਹੋ ਰਿਹਾ ਜੀ ਮਸਲਾ?
ਇਹਦੇ ਵਿੱਚ ਦੋਨੋਂ ਦੇ ਸਹਿਮਤੀ ਹੈ, ਆਮ ਆਦਮੀ ਪਾਰਟੀ ਦੇ ਤੇ ਕਾਂਗਰਸ ਦੀ, ਵੀ ਜੇ ਕਿਤੇ ਮਸਲਾ ਹੱਲ ਹੋ ਗਿਆ ਤਾਂ ਫਿਰ ਹੋ ਗਿਆ ਜੀ ਕੰਮ।
ਲੱਗਦਾ ਵੀ ਸਿਆਸਤ ਹੋ ਰਹੀ ਹੈ ਇਹ ਪੂਰੇ ਅੰਦੋਲਨ ਦੇ ਪਿੱਛੇ?
ਸਭ ਇਸ ਤਰ੍ਹਾਂ ਮੈਂ ਕੱਲ੍ਹ ਪਰਸੋਂ 'ਚ ਇਹਦੇ ਉੱਤੇ ਪੂਰੀ ਪ੍ਰੈਸ ਕਾਨਫਰੰਸ ਕਰੂੰਗਾ, ਜੋ ਕੁਝ ਮੈਂ ਸਮਝਦਾ ਬਤੌਰ ਕਿਸਾਨ, not as a leader of ਕਿਸਾਨ। ਮੈਨੂੰ ਇੰਨਾ ਵਹਿਮ ਨਹੀਂ ਵੀ ਮੈਂ ਕਿਸਾਨਾਂ ਦਾ ਲੀਡਰ ਹਾਂ, ਮੈਂ ਤਾਂ ਆਪ ਇੱਕ ਕਿਸਾਨ ਪਰਿਵਾਰ 'ਚ ਪੈਦਾ ਹੋਇਆ। ਮੈਂ ਕਿਸਾਨ ਦੀ ਜਿੰਨਾ ਕੁ ਦੁੱਖ ਦਰਦ ਸਮਝਦਾ ਅਤੇ ਜਿੰਨਾ ਮੈਂ ਮਹਿਸੂਸ ਕਰਦਾ ਵੀ ਪੰਜਾਬ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਲੋਕਾਂ ਨੇ ਇੱਕ ਖੇਡ ਬਣਾਤਾ, ਇੱਕ ਖੁੱਦੋ ਬਣਾਤੀ। ਇੱਧਰੋਂ ਬੈਟ ਮਾਰਦੇ ਉੱਧਰ, ਉੱਧਰੋਂ ਕੋਈ ਬੈਟ ਮਾਰਦਾ ਉੱਧਰ ਛੱਕਾ ਟਪਾ ਦਿੰਦਾ। ਮਰਦੇ ਕਿਸਾਨ ਹੈ, ਭੁਗਤ ਕਿਸਾਨ ਰਹੇ ਹੈ, ਉਹਦੇ ਭਲਾਈ ਦੀ ਕੋਈ ਗੱਲ ਕਰਦਾ ਨਹੀਂ। ਆਪਣੇ ਆਪਣੇ ਸਾਰਿਆਂ ਨੇ ਦੁਕਾਨਾਂ ਖੋਲ੍ਹ ਰੱਖੀਆਂ।
ਪਰ ਲੱਗਦਾ ਮੀਟਿੰਗ ਦਾ ਦੁਬਾਰੇ ਹੋਊਗੀ
ਜਾਖੜ ਜੀ, ਭਲਾਈ ਦੀ ਗੱਲ ਤਾਂ ਇਹੀ ਹੈ ਨਾ, ਸੈਂਟਰ ਵੀ ਗੱਲ ਕਰਨਾ ਚਾਹੁੰਦੀ ਹੈ, ਕਿਸਾਨ ਵੀ ਗੱਲ ਕਰਨਾ ਚਾਹੁੰਦੀ ਹੈ, ਕੋਈ ਤਾਂ ਅੱਗੇ ਆਊਗਾ ਨਾ,
ਕੋਈ ਮੀਟਿੰਗ?
ਬਿਲਕੁਲ ਹੋਣਾ ਚਾਹੀਦਾ, ਗੱਲ ਹੋਣੀ ਚਾਹੀਦੀ ਹੈ ਸਭ, ਗੱਲ ਬੈਠ ਕੇ ਹੋਣੀ ਚਾਹੀਦੀ ਹੈ, ਮਸਲਾ ਹੱਲ ਨਾਲ ਉਹਦੇ ਨਾਲ ਹੀ ਨਿਕਲੂਗਾ ਸਭ।
ਮੀਟਿੰਗ ਲੱਗਦਾ ਹੋ?
ਮੈਂ ਆਪ ਹੀ ਕਹਿ ਰਿਹਾ ਵੀ ਆ ਕਰ ਕੀ ਰਹੇ ਹੈ, ਕੀ ਖੇਡ ਕਰਦੇ।
ਤੁਸੀਂ ਕਰਾ ਦਿਓ।
ਹਾਂਜੀ, ਮੈਨੂੰ ਇੰਨਾ ਵਹਿਮ ਨਹੀਂ ਆਪਣੇ ਆਪ 'ਤੇ, ਮੈਨੂੰ ਆਪਣੇ 'ਤੇ ਵਹਿਮ ਨਹੀਂ ਸਾਹਿਬ, ਨਾ ਹੀ ਕਿਉਂ। ਦੇਖੋ ਇਹ ਇਹ ਸਾਰੀਆਂ ਗੱਲਾਂ ਕਰਾਂਗੇ, ਇਹਨੂੰ ਇਸ ਮਸਲੇ ਨੂੰ ਗੰਭੀਰਤਾ ਨੂੰ ਰੋਲੋ ਨਾ।
ਚਲੋ ਲੋਕ ਸਭਾ ਲੋਕ ਸਭਾ ਚੋਣਾਂ ਨੂੰ ਲੈ ਕੇ ਸਰ ਹੋਈ ਕੋਈ ਚਰਚਾ, ਕੈਂਡੀਡੇਟਸ ਨੂੰ ਲੈ ਕੇ ਕੋਈ ਸ਼ਾਰਟਲਿਸਟ ਕੀਤਾ?
ਨਹੀਂ, ਇੱਥੇ ਇਸ ਕੋਰ ਕਮੇਟੀ 'ਚ ਨਹੀਂ, ਉਹਦੇ ਵਾਸਤੇ ਸਾਡੀ ਸਟੇਟ ਇਲੈਕਸ਼ਨ ਕਮੇਟੀ ਹੈ ਜਿਹੜੀ ਇਹ ਹੁਣ ਕੱਲ੍ਹ ਹੀ ਕਨਸਟੀਚਿਊਟ ਕੀਤੀ ਹੈ ਅਤੇ ਦੋ ਚਾਰ ਦਿਨਾਂ 'ਚ ਉਹਦੀ ਮੀਟਿੰਗ ਹੋ ਕੇ ਉਹਦੇ ਬਾਅਦ ਪ੍ਰੋਸੈਸ ਦੇ ਰਾਹੀਂ ਕਿਵੇਂ ਲੋਕਾਂ ਨੂੰ ਕਿਹੜੇ ਕਿਹੜੇ ਕੈਂਡੀਡੇਟਸ ਹੈ ਸ਼ਾਰਟ ਲਿਸਟ ਕਰਕੇ ਉੱਤੇ ਜਿਵੇਂ ਭੇਜਣਾ ਹੈ ਨਾਮ ਵਗੈਰਾ ਪਾਰਲੀਮੈਂਟ ਬੋਰਡ 'ਚ, ਉਹ ਪ੍ਰੋਸੈਸ ਸਾਡੇ ਚਾਲੂ ਹੋਣਾ।
ਕੋਈ ਅਰਜ਼ੀਆਂ ਵਗੈਰਾ ਆਉਣ ਲੱਗ ਗਈਆਂ ਲੋਕਾਂ ਨੇ?
ਨਹੀਂ, ਅਜੇ ਕੋਈ ਕਿਸੇ ਕਿਸਮ ਦੀ ਅਰਜ਼ੀਆਂ ਨਹੀਂ, ਇਸ ਲੈਵਲ 'ਤੇ ਅਰਜ਼ੀਆਂ ਨਹੀਂ ਹੁੰਦੀਆਂ, ਸਭ ਸਾਰਾ ਧਿਆਨ ਹੈ।
ਅੱਛਾ।
ਬਾਕੀ ਬੈਠ ਕੇ ਜਦੋਂ ਮੀਟਿੰਗ ਹੋਊਗੀ ਇਲੈਕਸ਼ਨ ਕਮੇਟੀ ਦੀ, ਉਹਦੇ ਬਾਅਦ ਅਸੀਂ ਕਰਾਂਗੇ।
ਅੱਛਾ, ਤੁਸੀਂ ਅੱਜ ਦੇ ਜਦ ਬਜਟ ਸੱਤਰ ਦੇ ਦੌਰਾਨ ਐਲਓਪੀ ਪ੍ਰਤਾਪ ਬਾਜਵਾ ਨੇ ਬਾਅਦ ਚ ਪ੍ਰੈਸ ਕਾਨਫਰੰਸ ਵੀ ਕੀਤੀ, ਕਹਿੰਦੇ ਕਿ ਜਦ ਅਸੀਂ ਕਿਹਾ ਕਿ ਝੂਠ ਦਾ ਪੁਲਿੰਦਾ ਨਾ ਪੜੋ, ਤਾਂ ਉਸ ਵੇਲੇ ਜੇ ਹੈ ਗਵਰਨਰ ਸਾਹਿਬ ਨੇ ਐਡਰੈਸ ਕਰਨਾ ਜੇ ਬੰਦ ਕਰ ਦਿੱਤਾ।
ਗਵਰਨਰ ਸਾਹਿਬ ਨੇ ਤਾਂ ਦੇਖੋ, ਮੈਂ ਆਪਣੇ ਰਾਜਨੀਤਿਕ ਕੈਰੀਅਰ ਦੇ ਅੰਦਰ ਪਹਿਲੀ ਵਾਰ ਗਵਰਨਰ ਸਾਹਿਬ ਨੂੰ ਆਹ ਉੱਥੇ ਉਸ ਪੋਡੀਅਮ ਤੋਂ ਕਹਿੰਦੇ ਸੁਣਿਆ, ਖਾਸ ਤੌਰ ਤੇ ਐਲ ਓ ਪੀ ਕਰਕੇ ਉਹਨਾਂ ਨੇ ਕਿਹਾ, ਕਹਿੰਦਾ this is not done, ਆਹ ਠੀਕ ਨਹੀਂ ਕਰ ਰਹੇ ਜੋ ਤੁਸੀਂ ਕਰ ਰਹੇ ਹੋ। ਆਹ ਜਿਹੜਾ ਸਦਨ ਹੈ, this is meant for debate, not for a demonstration. ਇਸ ਤੋਂ ਜ਼ਿਆਦਾ ਹੋਰ ਕੀ ਕਹਿ ਦੇਣ ਸਾਹਿਬ? ਜਿਸ ਕਨਸਟੀਟਿਊਸ਼ਨਲ ਪੋਜੀਸ਼ਨ 'ਚ ਉਹ ਤਾਂ ਇਹ ਨਹੀਂ ਕਹਿ ਸਕਦੇ ਵੀ ਬੈਂਚ ਤੇ ਖੜਾ ਹੋ ਜਾ, ਜਿਵੇਂ ਸਕੂਲ 'ਚ ਜਵਾਕਾਂ ਨੂੰ ਕਰਦੇ ਆ, ਇੱਕ ਇਸ਼ਾਰਾ ਹੀ ਹੁੰਦਾ। ਉਹਨਾਂ ਨੇ ਕਹਿ ਤਾ ਵੀ this is not done ਤੇ ਤੁਸੀਂ ਆ ਬੰਦ ਕਰੋ ਖੇਡ, ਬਾਅਦ 'ਚ ਡਿਸਕਸ਼ਨ ਕਰੋ। ਉਹ ਤਾਂ ਇਹੀ ਕਹਿ ਸਕਦੇ ਵੀ ਕਾਂਗਰਸ ਪਾਰਟੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਉਸ ਚੋਂ ਨਿਕਲ ਗਏ, ਚੋਰ ਮੋਰੀ ਚੋਂ ਨਿਕਲ ਗਈ ਕਾਂਗਰਸ ਪਾਰਟੀ। ਨਹੀਂ ਤਾਂ ਉਹਨਾਂ ਨੂੰ ਭਗਵੰਤ ਮਾਨ ਦੇ ਖਿਲਾਫ ਬੋਲਣਾ ਪੈਣਾ ਸੀ, ਚੀਫ ਮਿਨਿਸਟਰ ਦੇ ਖਿਲਾਫ। ਉਸ ਚੋਂ ਬਾਹਰ ਨਿਕਲ ਗਏ, ਗਵਰਨਰ ਸਾਹਿਬ ਦੇ ਹਲਾ ਹਲਾ ਕਰਕੇ ਬਾਹਰ ਨਿਕਲ ਗਏ ਸਾਹਿਬ। This is not done.
Jakhar ਸਾਹਿਬ, ਕਿਉਂਕਿ ਦਸ ਬਾਰਾਂ ਮਾਰਚ ਤੱਕ ਕਹਿੰਦੇ ਨੇ ਚੋਣ ਜਾਬਤਾ ਲੱਗ ਜਾਣੀ ਹੈ, ਪਰ ਜਦ ਆਪਾਂ ਗੱਲ ਕਰਦੇ ਲੋਕ ਸਭਾ ਚੁਣਾਵਾਂ ਨੂੰ ਲੈ ਕੇ, ਭਾਜਪਾ ਕੁਝ ਸਮੇਂ ਤੋਂ ਇਕੱਲੀ ਚੱਲ ਰਹੀ ਸੀਗੀ। ਹਜੇ ਕਹਿ ਰਹੇ ਕਿ ਸ਼ਾਇਦ ਤੁਸੀਂ ਆਪਣੀ ਭਾਈਵਾਲ ਦੇ ਨਾਲ ਇੱਕ ਵਾਰ ਫਿਰ ਮੁੜ ਕੇ ਸੰਪਰਕ ਕਰ ਸਕਦੇ ਹੋ, ਭਾਈਵਾਲ ਫਿਰ ਬਣ ਸਕਦੇ ਹੋ। ਇਸ ਵੇਲੇ ਅਗਰ ਸੀਟ ਸ਼ੇਅਰਿੰਗ ਦੀ ਗੱਲ ਕੀਤੀ ਜਾਵੇ, ਤੁਹਾਨੂੰ ਕੀ ਲੱਗਦਾ ਭਾਜਪਾ ਨੂੰ ਇਕੱਲੇ ਲੜਨਾ ਚਾਹੀਦਾ? ਤੁਹਾਡੀ ਆਪ ਦੀ ਕੀ ਇੱਛਾ ਹੈਗੀ?
ਮੇਰੀ ਜੋ ਇੱਛਾ ਹੈ, ਪਹਿਲਾਂ ਮੇਰੇ ਤੋਂ ਕੋਈ ਹਾਈ ਕਮਾਂਡ ਪੁੱਛੂਗਾ ਵੀ ਲੋਕਾਂ ਦੀ ਭਾਵ। ਮੇਰੀ ਇੱਛਾ doesn't really matter as a president. ਮੇਰੀ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਦੀ ਭਾਵਨਾ, ਪਾਰਟੀ ਦੀ ਲੀਡਰਸ਼ਿਪ ਦੀ, ਪਾਰਟੀ ਦੇ ਵਰਕਰਸ ਦੀ ਭਾਵਨਾ ਉੱਥੇ ਤਾਈਂ ਕਨਵੇ ਕਰਨਾ। ਕੀ ਕਰਨਾ ਨਹੀਂ ਕਰਨਾ, ਪਰ ਸਾਰੀ ਬੇਸਿਕ ਗੱਲ ਦੇ ਵਿੱਚ ਇਹ ਹੁੰਦਾ ਨਾ ਵੀ ਜੋ ਵੀ ਕੋਲੀਸ਼ਨ ਜਾਂ ਜੋ ਅਰੇਂਜਮੈਂਟ ਹੋਣਾ, ਦੋ ਪਾਰਟੀਆਂ ਦੇ ਵਿੱਚ ਹੋਣਾ। ਇਕੱਲਾ ਮੈਂ ਕਹਿ ਦਿਆਂ ਉਹਦਾ ਤਾਂ ਕੋਈ ਮਾਇਨੇ ਨਹੀਂ। ਐਜ਼ ਫਾਰ ਐਜ਼ ਜਿੱਥੇ ਤੱਕ ਮੇਰੀ ਨੌਲੇਜ, ਮੇਰੇ ਤਾਂ ਕਿਸੇ ਨਾਲ ਇਸ ਮਸਲੇ 'ਚ ਕੋਈ ਗੱਲਬਾਤ ਹੋਈ ਨਹੀਂ ਕਿਸੇ ਲੀਡਰਸ਼ਿਪ ਲੈਵਲ 'ਤੇ, ਜਾਂ ਕੋਈ ਉੱਧਰੋਂ ਕੋਈ ਸੁਨੇਹਾ ਆਇਆ ਹੋਵੇ ਜਾਂ ਕੋਈ ਉਤਲਿਆਂ ਨੇ ਮੇਰੇ ਤੋਂ ਰਾਏ ਪੁੱਛੀ ਹੋਵੇ। ਸੋ ਆਹ ਇੱਕ ਭਾਵਨਾ ਹੈ ਪੰਜਾਬ ਦੇ ਅੰਦਰ ਵੀ ਸਾਰਾ ਪੰਜਾਬ ਸਮਝਦਾ ਹੈ ਵੀ ਅੱਜ ਆਮ ਆਦਮੀ ਪਾਰਟੀ ਅਤੇ ਕਾਂਗਰਸ ਰਲ ਕੇ ਪੰਜਾਬ ਦਾ ਬੇੜਾ ਗਰਕ ਕਰ ਰਹੀ ਹੈ। ਉਹਨੂੰ ਰੋਕਣ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਆ ਬਿਹਤਰ ਹੈ ਵੀ ਇਹ ਦੋਨੋਂ ਪਾਰਟੀਆਂ ਇਕੱਠੇ ਹੋ ਕੇ ਘੱਟੋ ਘੱਟ ਆਪੋਜੀਸ਼ਨ ਦਾ ਰੋਲ ਤਾਂ ਨਿਭਾਉਣ ਹੁਣ, ਬਾਕੀ ਸਤਾਈ 'ਚ ਨਿਬੜ ਲਾਂਗੇ। ਉਸ ਕਰਕੇ ਲੋਕਾਂ 'ਚ ਇੱਕ ਭਾਵਨਾ ਹੈ ਜਿਹੜੀ ਇਸ ਮਸਲੇ ਨੂੰ ਦਬਣ ਨਹੀਂ ਦੇ ਰਹੀ। ਆ ਫੇਰ ਉੱਭਰ ਕੇ ਆ ਜਾਂਦੀ ਹੈ। ਸੁਨੀਲ ਜਾਖੜ ਤਿੰਨ ਵਾਰੀ ਨਾ ਕਰ ਦੇਵੇ, ਉਸ ਤੋਂ ਪਹਿਲਾਂ ਆ ਕੇ ਹਰਦੀਪ ਪੁਰੀ ਜੀ ਮਨਾ ਕਰਕੇ ਗਏ ਸੀਗੇ, ਹੋਰ ਕਈ ਲੈਵਲਸ 'ਤੇ ਮਨਾ ਹੋ ਗਈ ਗੱਲ, ਪਰ ਗੱਲ ਲੋਕਾਂ ਦੇ ਮਨ ਦੀ ਭਾਵਨਾ ਇੱਥੇ ਖੜ੍ਹੀ ਹੈ।
ਅੱਛਾ, ਕਿਹੜੇ ਮੁੱਦੇ ਰਹਿਣ ਵਾਲੇ ਨੇ? ਇਹ ਤਾਂ ਡਿਸਕਸ ਥੋੜ੍ਹਾ ਬਹੁਤਾ ਹੋਇਆ ਹੋਣਾ, ਕਿਹੜੇ ਮੁੱਦਿਆਂ ਤੇ ਉੱਤੇ?
ਪੰਜਾਬ ਅੱਜ ਪੰਜਾਬ ਦਾ ਆਹ ਮੁੱਦਾ ਦੱਸ ਦਿਓ ਜਿਸ 'ਤੇ ਡਿਸਕਸ਼ਨ ਨਹੀਂ ਹੋਣ ਵਾਲੀ। ਹਰੇਕ ਜਿੱਥੇ ਹੱਥ ਲਾਉਂਗੇ ਉੱਥੇ ਦਰਦ ਹੈ। ਪੰਜਾਬ ਦੇ ਅੰਦਰ ਇੱਕ ਡਿਪਟੀ ਚੀਫ ਮਿਨਿਸਟਰ ਨੂੰ ਸੁਨੇਹਾ ਆਈ ਜਾਂਦੇ, ਉਹ ਡਿਪਟੀ ਕੀ ਫਾਰਮਰ ਚੀਫ ਮਿਨਿਸਟਰ ਨੂੰ ਆਈ ਜਾਂਦੇ ਵੀ ਫਿਰੌਤੀ ਦੇ ਦਿਓ ਦੋ ਕਰੋੜ ਦੀ, ਤੇ ਆਮ ਆਦਮੀ ਦਾ ਇੱਥੇ ਕੀ ਹਾਲ ਹੈ? ਤੇ ਭਗਵੰਤ ਮਾਨ ਜੀ ਮਜ਼ਾਕ ਕਰਦੇ ਫਿਰਦੇ ਇੱਧਰ ਉੱਧਰ।
ਕਿਸੇ ਚਿਹਰੇ ਤੇ ਕੋਈ ਗੱਲਬਾਤ ਹੋਈ ਹੋਵੇ ਜਾਂ ਕਿਸੇ ਚਿਹਰੇ ਨੇ ਤੁਹਾਨੂੰ ਅਪਰੋਚ ਕੀਤਾ ਹੋਵੇ ਕਿ ਲੋਕ ਸਭਾ ਚੁਣਾਵਾਂ ਦੇ ਵਾਸਤੇ ਨਾਮ ਵਾਸਤੇ?
ਕੋਈ ਕਿਸੇ ਦੀ ਗੱਲ ਨਹੀਂ, ਉਹ ਕਮੇਟੀ ਬੈਠੂਗੀ, ਉਹ ਬੈਠ ਕੇ ਆਪਣਾ ਕੋਈ ਪੈਨਲ ਬਣਾਊਗੀ ਜਿਹਦੇ ਨਾਲ ਡਿਸਕਸ਼ਨਸ ਹੋਣਗੇ। Thank you.
ਇਹ ਸੀ ਸਾਡੇ ਨਾਲ ਪ੍ਰਧਾਨ ਸੁਨੀਲ ਜਾਖੜ, ਜੋ ਦੱਸ ਰਹੇ ਸਨ ਕਿ ਪੰਜਾਬ ਦਾ ਮੁੱਦਾ ਜੋ ਹੈ ਅਹਿਮ ਹੈ ਤੇ ਉਸੇ ਮੁੱਦੇ ਨੂੰ ਲੈ ਕੇ ਅੱਜ ਕੋਰ ਕਮੇਟੀ ਦੇ ਵਿਚਕਾਰ ਬੈਠਕ ਹੋਈ ਹੈ। ਕੈਮਰਾਮੈਨ ਜੱਗੀ ਦੇ ਨਾਲ ਨੀਰੂ ਬਿਚਲਵਾਨ, Dainik Savera T V.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ, free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤ੍ਰਿਆਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਝੱਤਰ, ਪਤਾ ਪੰਜਾਬ।